ਪਿੰਡ ਮਾਲਾਂਵਾਲੀ ਵਿਖੇ ਵਾਰਡ ਨੰਬਰ ਦੋ ਦੇ ਇੰਚਾਰਜ ਅਮਰਜੀਤ ਸਿੰਘ ਐਲ ਆਈ ਸੀ ਵਾਲੇ ਦੇ ਉਦਮਾਂ ਸਦਕਾ ਸਰਕਾਰੀ ਮਿਡਲ ਸਕੂਲ ਅਤੇ ਸਰਕਾਰੀ ਐਲੀਮੈਂਟਰੀ ਸਕੂਲ ਨੂੰ ਜਾਣ ਵਾਲੀ ਸੜਕ ਉੱਪਰ ਇੰਟਰਲੋਕ ਟਾਈਲਾਂ ਲਗਾਉਣ ਦਾ ਉਦਘਾਟਨ ਹਲਕਾ ਪੱਛਮੀ ਦੇ ਵਿਧਾਇਕ ਡਾਕਟਰ ਜਸਬੀਰ ਸਿੰਘ ਸੰਧੂ ਵੱਲੋਂ ਆਪਣੇ ਕਰ ਕਮਲਾਂ ਨਾਲ ਕੀਤਾ ਗਿਆ। ਇਸ ਮੌਕੇ ਹਲਕਾ ਵਿਧਾਇਕ ਡਾਕਟਰ ਜਸਬੀਰ ਸਿੰਘ ਸੰਧੂ ਨੇ ਕਿਹਾ ਕਿ ਪਿਛਲੇ ਕਰੀਬ ਵੀਹ ਸਾਲਾਂ ਤੋਂ ਇਸ ਸੜਕ ਨੂੰ ਅਣਗੌਲਿਆ ਕੀਤਾ ਹੋਇਆ ਸੀ, ਜਦਕਿ ਇਸ ਸੜਕ ਉੱਪਰ ਦੋ ਸਰਕਾਰੀ ਸਕੂਲ ਬਣੇ ਹੋਏ ਹਨ। ਸੜਕ ਨਾ ਬਣੀ ਹੋਣ ਕਾਰਨ ਬੱਚਿਆਂ ਨੂੰ ਸਕੂਲ ਜਾਣ ਸਮੇਂ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਸੀ ਅਤੇ ਬਰਸਾਤਾਂ ਦੇ ਦਿਨਾਂ ਵਿੱਚ ਬੱਚਿਆਂ ਦਾ ਇੱਥੋਂ ਲੰਘਣਾ ਮੁਸ਼ਕਲ ਹੋ ਜਾਂਦਾ ਸੀ। ਬੱਚਿਆਂ ਤੇ ਸਕੂਲ ਦੇ ਅਧਿਆਪਕਾਂ ਦੀ ਇਸ ਮੁਸ਼ਕਲ ਨੂੰ ਵਾਰਡ ਇੰਚਾਰਜ ਅਮਰਜੀਤ ਸਿੰਘ ਵੱਲੋਂ ਜਦੋਂ ਧਿਆਨ ਵਿੱਚ ਲਿਆਂਦਾ ਗਿਆ ਤਾਂ ਉਸ ਮੁਸ਼ਕਲ ਦਾ ਹੱਲ ਕਰਦੇ ਹੋਏ ਸੜਕ ਉੱਪਰ ਇੰਟਰਲੋਕ ਟਾਈਲਾਂ ਲਗਵਾਉਣ ਦੇ ਕੰਮ ਦੀ ਸ਼ੁਰੂਆਤ ਕੀਤੀ ਗਈ ਹੈ, ਜਿਸ ਨਾਲ ਕੁਝ ਹੀ ਦਿਨਾਂ ਦੇ ਅੰਦਰ ਬੱਚਿਆਂ ਤੇ ਅਧਿਆਪਕਾਂ ਨੂੰ ਆਉਣ ਵਾਲੀ ਮੁਸ਼ਕਲ ਤੋਂ ਰਾਹਤ ਦਿਵਾਈ ਜਾਵੇਗੀ। ਨਾਲ ਹੀ ਉਹਨਾਂ ਆਉਣ ਵਾਲੀਆਂ ਨਗਰ ਨਿਗਮ ਚੋਣਾਂ ਵਿੱਚ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਨੂੰ ਜਿਤਾਉਣ ਲਈ ਅਪੀਲ ਕੀਤੀ ਤਾਂ ਜੋ ਆਉਣ ਵਾਲੇ ਸਮੇਂ ਵਿੱਚ ਆਪ ਪਾਰਟੀ ਦੇ ਮੇਅਰ ਬਣੇ ਅਤੇ ਰਹਿੰਦੇ ਵਿਕਾਸ ਦੇ ਕੰਮ ਕਰਵਾਏ ਜਾ ਸਕਣ। ਇਸ ਮੌਕੇ ਅਮਰਜੀਤ ਸਿੰਘ ਨੇ ਹਲਕਾ ਵਿਧਾਇਕ ਡਾਕਟਰ ਜਸਬੀਰ ਸਿੰਘ ਸੰਧੂ ਅਤੇ ਆਏ ਹੋਏ ਵਰਕਰਾਂ ਅਤੇ ਪਿੰਡ ਵਾਸੀਆਂ ਦਾ ਧੰਨਵਾਦ ਕੀਤਾ। ਇਸ ਮੌਕੇ ਪ੍ਰਿੰਸੀਪਲ ਲਖਵਿੰਦਰ ਸਿੰਘ, ਜਤਿੰਦਰ ਸਿੰਘ, ਰਣਜੀਤ ਸਿੰਘ, ਡਾਕਟਰ ਸੰਧੂ ਦੇ ਭਰਾ ਦਵਿੰਦਰ ਸਿੰਘ ਅਤੇ ਪੀਏ ਅਮਰਜੀਤ ਸਿੰਘ, ਭੁਪਿੰਦਰ ਸਿੰਘ, ਪ੍ਰਭ ਉੱਪਲ, ਰਨਵੇ ਹੋਟਲ ਵਾਲੇ, ਰਾਸ਼ਟਰੀ ਪ੍ਰਧਾਨ ਵਾਲਮੀਕ ਰੰਗਰੇਟਾ ਸ਼ਕਤੀ ਮੰਚ ਦਲਬੀਰ ਸਿੰਘ ਕੁੱਕੂ, ਰਾਜ ਕੁਮਾਰ ਰਾਜੂ, ਜਸਬੀਰ ਸਿੰਘ, ਬਲਦੇਵ ਸਿੰਘ ਗੁਮਟਾਲਾ, ਜੋਸ਼ਨ, ਹਰਮੀਤ ਸਿੰਘ, ਸਤਨਾਮ ਸਿੰਘ ਮਾਲਾਂਵਾਲੀ, ਸੁੱਖਾ ਠੇਕੇਦਾਰ ਬਾਗਾ ਆਦਿ ਹਾਜ਼ਰ ਸਨ।
ਪਿੰਡ ਮਾਲਾਂਵਾਲੀ ਦੇ ਵਿੱਚ ਕਾਫੀ ਲੰਮੇ ਸਮੇਂ ਤੋਂ, ਜਿਹੜੇ ਤਕਰੀਬਨ ਵੀਹ ਸਾਲ ਤੋਂ ਸਕੂਲ ਨੂੰ ਜਾਂਦੀ ਸੜਕ ਜਿਹੜੀ ਹੈ ਉਹ ਕੱਚੀ ਸੀ, ਜਿਹਦੇ ਕਰਕੇ ਬੱਚਿਆਂ ਨੂੰ ਬਰਸਾਤਾਂ ਦੇ ਵਿੱਚ ਤੇ ਟੀਚਰਾਂ ਨੂੰ ਬਰਸਾਤਾਂ ਦੇ ਵਿੱਚ ਬਹੁਤ ਜ਼ਿਆਦਾ ਦਿੱਕਤ ਆਉਂਦੀ ਸੀ। ਘੱਟਾ, ਮਿੱਟੀ, ਅਹ ਗੰਦ ਸਾਰਾ ਇਸ ਰੋਡ ਦੇ ਉੱਤੇ ਅਹ, ਰਹਿੰਦਾ ਸੀ, ਕਿਉਂਕਿ ਸਕੂਲ ਪਿੰਡ ਤੋਂ ਬਾਹਰ-ਬਾਹਰ ਆ ਤੇ ਸੜਕ ਕੱਚੀ ਸੀ। ਸੋ ਇਲਾਕਾ ਨਿਵਾਸੀਆਂ ਦੇ ਕਹਿਣ ਮੁਤਾਬਕ ਇਹ ਤਕਰੀਬਨ ਪਿਛਲੇ ਵੀਹ ਸਾਲ ਤੋਂ ਕਿਸੇ ਨੇ ਵੀ ਇਸ ਅ, ਸੜਕ ਦੀ ਜਿਹੜੀ ਨਹੀਂ ਸੁਣੀ। ਸੋ ਆਮ ਆਦਮੀ ਪਾਰਟੀ ਸਰਕਾਰ ਬਣਨ ਤੋਂ ਬਾਅਦ ਇਸ ਸੜਕ ਦਾ ਟੈਂਡਰ ਲਗਵਾਇਆ, ਜਿਹੜੇ ਜੋ ਮੇਰੇ ਧਿਆਨ ਦੇ ਵਿੱਚ ਆਇਆ ਤੇ ਟੈਂਡਰ ਲਗਵਾ ਕੇ ਅੱਜ ਅਸੀਂ ਇਸ ਗਲੀ ਦਾ ਉਦਘਾਟਨ ਕੀਤਾ। ਸੋ ਇਹ ਆਉਣ ਵਾਲੇ ਦੋ ਚਾਰ ਦਿਨ ਦੇ ਵਿੱਚ ਵਿੱਚ ਹੀ ਇਹ ਗਲੀ ਜਿਹੜੀ ਆ, ਇਹ ਬਿਲਕੁਲ ਐ ਵਧੀਆ ਇੰਟਰਲੋਕਿੰਗ ਟਾਇਲ ਦੇ ਨਾਲ ਜਿਹੜੀ ਉਹ ਬਣ ਕੇ ਤਿਆਰ ਹੋ ਜਾਊਗੀ। ਸੋ ਮੈਂ ਇਲਾਕਾ ਨਿਵਾਸੀਆਂ ਦੇ ਇਸ ਵਧਾਈ ਦਿੰਦਾ ਤੇ ਇਹ ਵੀ ਹੋਰ ਵੀ ਇੱਕ ਵਿਸ਼ਵਾਸ ਪ੍ਰਗਟਾਉਂਦਾ ਕਿ ਆਉਣ ਵਾਲੀਆਂ ਕਾਰਪੋਰੇਸ਼ਨ ਦੀਆਂ ਚੋਣਾਂ ਦੇ ਵਿੱਚ ਆਪਾਂ ਇਦਾਂ ਹੀ ਆਮ ਆਦਮੀ ਪਾਰਟੀ ਦਾ ਸਾਥ ਦਈਏ, ਤਾਂ ਜੋ ਕਾਰਪੋਰੇਸ਼ਨ ਦਾ ਮੇਅਰ ਵੀ ਆਮ ਆਦਮੀ ਪਾਰਟੀ ਦਾ ਬਣੇ ਤੇ ਵਿਕਾਸ ਤੇ ਹੋਰ ਕਿਹੜੇ ਕੰਮ ਆ ਉਹ ਆਪਾਂ ਸਪੀਡ ਸਪੀਡ ਦੇ ਨਾਲ ਜਿਹੜੇ ਸ਼ੁਰੂ ਕਰੀਏ। ਤਾਂ ਜੋ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਸੋ ਇਲਾਕਾ ਨਿਵਾਸੀਆਂ ਦੇ ਵਾਰਡ ਨੰਬਰ ਇੱਕ ਤੋਂ ਸਾਡੇ ਅਹ, ਪ੍ਰਭ ਉੱਪਲ ਜੀ, ਵਾਰਡ ਨੰਬਰ ਦੋ ਤੋਂ ਅਮਰਜੀਤ ਜੀ, ਅਹ, ਅਮਰਜੀਤ ਗੁਮਟਾਲਾ ਜੀ ਐਲ ਆਈ ਸੀ ਵਾਲੇ, ਅਹ, ਪ੍ਰਧਾਨ ਕੁੱਕੂ ਜੀ, ਅਹ, ਸਰਦਾਰ ਬਲਦੇਵ ਸਿੰਘ ਜੀ ਤੇ ਹੋਰ ਵੀ ਸਿਰ ਕੱਢ ਆਗੂ ਜਿਹੜੇ ਆ ਆਮ ਆਦਮੀ ਪਾਰਟੀ ਦੇ ਸਾਰੇ ਅਹ, ਇਸ ਏਰੀਏ ਦੇ ਇਕੱਠੇ ਹੋਏ ਆ। ਮੈਂ ਇਹਨਾਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਕਿ ਤੁਹਾਡੀਆਂ ਮੰਗਾਂ ਜਿਹੜੀਆਂ ਪਹਿਲ ਦੇ ਆਧਾਰ ਤੇ ਹੱਲ ਕੀਤੀਆਂ ਜਾਣ। ਆਉਣ ਵਾਲੀਆਂ ਚੋਣਾਂ ਦੇ ਵਿੱਚ ਕਾਰਪੋਰੇਸ਼ਨ ਦੀ ਇਲੈਕਸ਼ਨ ਸੰਬੰਧੀ ਅੱਜ ਵੀ ਮੀਟਿੰਗ ਹੋਈ ਹੈ ਸਾਡੀ, ਪਰਸੋਂ ਵੀ ਮੀਟਿੰਗ ਸਾਡੇ ਆਮ ਆਦਮੀ ਪਾਰਟੀ ਦੇ ਅਹ, ਪ੍ਰਧਾਨ, ਪੰਜਾਬ ਪ੍ਰਧਾਨ ਅਮਨ ਅਰੋੜਾ ਜੀ, ਕੈਬਨਿਟ ਮਿਨਿਸਟਰ ਪੰਜਾਬ ਤੇ ਸ਼ੈਰੀ ਕਲਸੀ ਜੀ ਅਹ, ਸਾਹਿਬ ਪ੍ਰਭਾਤ ਦੇ ਨਾਲ ਮੀਟਿੰਗ ਹੋਈ ਹੈ। ਸੋ ਉਹਦੇ ਚ ਸਾਡੇ ਪੰਜਾਬ ਦੇ ਕੈਬਨਿਟ ਮੰਤਰੀ ਸਰਦਾਰ ਕੁਲਦੀਪ ਸਿੰਘ ਧਾਰੀਵਾਲ ਜੀ ਨੂੰ ਜਿਹੜਾ ਅਬਜ਼ਰਵਰ ਲਾਇਆ ਗਿਆ। ਸੋ ਸਾਡੇ ਸਾਰੇ ਐਮਐਲਏ ਸਾਹਿਬਾਨ ਦੇ ਨਾਲ, ਸਾਡੇ ਪ੍ਰਸ਼ਾਸਨ ਦੇ ਨਾਲ, ਸਾਡੇ ਆਮ ਆਦਮੀ ਪਾਰਟੀ ਦੇ ਜਿੰਨੇ ਚੇਅਰਮੈਨ ਆ, ਜਿੰਨੇ ਅਹ, ਅਹੁਦੇਦਾਰ ਆ, ਸਾਰੇ ਨਾਲ ਮੀਟਿੰਗ ਹੋਈ ਹੈ। ਉਹਦੇ ਚ ਅਸੀਂ ਆਮ ਆਦਮੀ ਪਾਰਟੀ ਦੀਆਂ ਚੋਣਾਂ ਵਾਸਤੇ ਕਮਰ ਕੱਸੇ ਕੀਤੇ ਆ। ਸੋ ਪਚਾਸੀ ਦੀਆਂ ਪਚਾਸੀ ਜਿਹੜੀਆਂ ਵਾਰਡਸ ਆ, ਉਹਨਾਂ ਦੇ ਅਸੀਂ ਜਿੱਤ ਹਾਸਲ ਕਰਾਂਗੇ। ਜੋ ਇਹ ਅ, ਪਾਰਟੀ ਦੇ ਇੱਕ ਸਕਰੀਨਿੰਗ ਕਮੇਟੀ ਬਣਾਈ ਹੈ, ਉਹਦੇ ਚ ਅਸੀਂ ਜਿੰਨੇ ਵੀ ਦਾਅਵੇਦਾਰ ਆ ਸਾਰਿਆਂ ਕੋ ਐਪਲੀਕੇਸ਼ਨ ਲਵਾਂਗੇ, ਐਪਲੀਕੇਸ਼ਨ ਫਾਰਮ ਫਿਲ ਕਰਨਗੇ। ਸੋ ਉਹਨਾਂ ਚੋਂ ਸਕਰੀਨਿੰਗ ਕਮੇਟੀ ਦੇਖੇਗੀ ਕਿ ਇਹ ਜਿਹੜੇ ਬੰਦੇ ਜਿਹੜੇ ਵਿਨਿੰਗ ਕੈਂਡੀਡੇਟ ਆ ਉਹ ਕੌਣ ਆ ਤੇ ਉਹਨਾਂ ਜਿਨ੍ਹਾਂ ਨੂੰ ਟਿਕਟ ਦਿੱਤੀ ਜਾਣੀ ਹੈ। ਸੋ ਸਾਰਿਆਂ ਨੂੰ ਅਹ, ਇੱਕੋ ਗੱਲ ਕਵਾਂਗਾ ਕਿ ਤੁਸੀਂ ਇਹਦੇ ਚ ਕੋਈ ਵੀ ਪੱਖਪਾਤ ਨਹੀਂ ਕੀਤਾ ਜਾਊਗਾ। ਸੋ ਵਿਨਿੰਗ ਕੈਂਡੀਡੇਟ ਨੂੰ ਟਿਕਟ ਜਿਹੜੀ ਉਹ ਦਿੱਤੀ ਜਾਊਗੀ।
ਸਮਾਂ ਕਿੰਨੇ ਕੁ ਸਮੇਂ
ਵੇਖੋ ਜੀ, ਆਮ ਆਦਮੀ ਪਾਰਟੀ ਹਮੇਸ਼ਾ ਤਿਆਰ ਬਰ ਤਿਆਰ ਰਹਿੰਦੀ ਹੈ, ਭਾਵੇਂ ਜਦੋਂ ਮਰਜ਼ੀ ਕਰਾ ਲਓ ਤੁਸੀਂ। ਜਿੰਨੀ ਐਮ ਜਿੰਨੀ ਚੋਣਾਂ ਹੋਈਆਂ, ਕਿੰਨਾ ਕੁ ਟਾਈਮ ਮਿਲਿਆ ਸਾਨੂੰ, ਸਰਪੰਚੀ ਦੇ ਵਿੱਚ ਕਿੰਨਾ ਕੁ ਟਾਈਮ ਮਿਲਿਆ, ਲੇਕਿਨ ਫਿਰ ਵੀ ਜਿਹੜੀ ਜਿੱਤ ਹੈ ਉਹ ਆਮ ਆਦਮੀ ਪਾਰਟੀ ਦੀ ਹੋਈ ਹੈ। ਇਸ ਕਰਕੇ ਅਸੀਂ ਅਹ, ਕਮਰ ਕੱਸੇ ਕੀਤੇ ਹੋਏ ਆ। ਸਾਡੇ ਵੱਲੋਂ ਇਲੈਕਸ਼ਨ ਜਦੋਂ ਮਰਜ਼ੀ ਕਰਾ ਲਿਓ, ਸਾਡੀ ਪਚਾਸੀ ਦੀਆਂ ਪਚਾਸੀ ਜਿਹੜੀਆਂ ਵਾਰਡਾਂ ਅਸੀਂ ਜਿੱਤ ਕੇ ਰਵਾਂਗੇ। ਲੋਕ ਤੁਹਾਡੇ ਸਾਹਮਣੇ ਜੀ, ਲੋਕ ਖੁਸ਼ ਨਜ਼ਰ ਆ ਰਹੇ ਆ। ਜਿਹੜੀਆਂ ਜਿਮਨੀ ਚੋਣਾਂ ਹੋਈਆਂ ਉਹਨਾਂ ਦੇ ਰਿਜ਼ਲਟ ਤੋਂ ਦੇਖ ਲਓ, ਜਿਹੜੀਆਂ ਸਰਪੰਚੀ ਦੀਆਂ ਇਲੈਕਸ਼ਨ ਦੀਆਂ ਚੋਣਾਂ ਹੋਈਆਂ ਉਹਨਾਂ ਦੇ ਰਿਜ਼ਲਟ ਤੋਂ ਦੇਖ ਲਓ, ਜਾਂ ਹੋਰ ਵੀ ਜਿਹੜੀਆਂ ਅਮ, ਚੋਣਾਂ ਹੋਈਆਂ ਉਹਨਾਂ ਦੇ ਰਿਜ਼ਲਟ ਤੋਂ ਦੇਖ ਲਓ, ਲੋਕ ਖੁਸ਼ ਆ ਤੇ ਆਮ ਆਦਮੀ ਪਾਰਟੀ ਨੂੰ ਪਿਆਰ ਕਰ ਰਹੇ ਆ। ਸੋ ਅੱਗੇ ਤੋਂ ਇਦਾਂ ਹੀ ਕਰਦੇ ਰਹਿਣਗੇ।
ਮੈਂ ਡਾਕਟਰ ਜਸਬੀਰ ਸਿੰਘ ਸੰਧੂ ਤੇ ਆਮ ਆਦਮੀ ਪਾਰਟੀ ਦਾ ਬਹੁਤ ਧੰਨਵਾਦ ਕਰਦਾ ਹਾਂ। ਇਹ ਜਿਹੜੀ ਸੜਕ ਆ, ਘੱਟੋ ਘੱਟ ਪੰਦਰਾਂ ਵੀਹ ਸਾਲਾਂ ਬਾਅਦ ਬਣਨ ਲੱਗੀ ਏ। ਇਹ ਇਸ ਕਿਸੇ ਸਰਕਾਰ ਨੇ ਕੋਈ ਸਾਰ ਨਹੀਂ ਲਈ। ਅਸੀਂ ਡਾਕਟਰ ਸੁ- ਸ- ਆਪਣੇ ਡਾਕਟਰ ਜਸਬੀਰ ਆਪਣੇ ਅਗਾੜੀ ਰਿਕੁਐਸਟ ਕੀਤੀ ਸੀ ਵੀ ਇਹ ਸੜਕ ਨੂੰ ਬਣਾਇਆ ਜਾਵੇ। ਸੋ ਐਮਐਲਏ ਸਾਹਿਬ ਨੇ ਅ- ਅੱਜ ਸਾਡੀ ਬੇਨਤੀ ਮੰਨ ਲਈ ਆ ਤੇ ਸੜਕ ਤੇ ਇੰਟਰਲੋਕ ਲੱਗ ਰਹੀ ਆ। ਬਹੁਤ ਇਹ ਪਿੰਡ 'ਚ ਖੁਸ਼ੀ ਦੀ ਲਹਿਰ ਆ। ਧੰਨਵਾਦ। ਚੋਣਾਂ ਆਮ ਆਦਮੀ ਪਾਰਟੀ ਬੜੇ ਸ਼ਾਨ ਨਾਲ ਚੋਣਾਂ ਜਿੱਤ ਕੇ ਆਪਣਾ ਮੇਅਰ ਬਣਾਏਗੀ ਕਾਰਪੋਰੇਸ਼ਨ ਵਿੱਚ।